ਦੋਸਤੋ, ਤੁਸੀਂ ਵੀਡੀਓ 'ਚ ਦੇਖ ਸਕਦੇ ਹੋ, ਮਾਂ ਪਿਓ ਨੂੰ ਆਪਣੇ ਬੱਚੇ ਦੇਖੋ ਕਿੰਨੇ ਚਾਵਾਂ ਦੇ ਨਾਲ ਅਠਾਰਾਂ ਸਾਲਾਂ ਬਾਅਦੋਂ ਮਿਲਦੇ ਨੇ। ਮਾਂ ਪਿਓ ਨੇ ਆਪਣੇ ਬੱਚਿਆਂ ਤੋਂ ਬਗੈਰ ਦੇਖੋ ਕਿੰਨਾ ਟਾਈਮ ਕਿਵੇਂ ਸਾਰਿਆ ਹੋਊਗਾ। ਦੋਸਤੋ, ਜਦੋਂ ਮਾਂ ਪਿਓ ਨੂੰ ਪੁੱਤ ਛੱਡ ਕੇ ਵਿਦੇਸ਼ ਤੁਰ ਜਾਂਦੇ ਨੇ ਤਾਂ ਮਾਂ ਪਿਓ ਆਪਣੇ ਪੁੱਤਾਂ ਨੂੰ ਦੇਖਣ ਦੇ ਲਈ ਸਾਰੀ ਉਮਰ ਤਰਸਦਾ ਰਹਿੰਦਾ ਨਾ। ਦੋਸਤੋ, ਮਾਂ ਪਿਓ ਕੋਲੇ ਭਾਵੇਂ ਸਭ ਕੁਝ ਹੋਵੇ ਤੇ ਫਿਰ ਵੀ ਆਪਣੇ ਬੱਚਿਆਂ ਦੇ ਲਈ ਦੇਖੋ ਮਾਂ ਪਿਓ ਕਿੰਨਾ ਫਿਕਰ ਕਰਦੇ ਨੇ। ਦੋਸਤੋ, ਜੇ ਬੱਚੇ ਆਪਣੇ ਮਾਂ ਪਿਓ ਦਾ ਦੁੱਖ ਸੁੱਖ ਪੁੱਛਣ ਤਾਂ ਮਾਂ ਪਿਓ ਨੂੰ ਦੁੱਗਣੀ ਖੁਸ਼ੀ ਹੋ ਜਾਂਦੀ ਹੈ। ਦੋਸਤੋ, ਜਿਨ੍ਹਾਂ ਦੇ ਨਿੱਕੀ ਉਮਰੇ ਮਾਂ ਪਿਓ ਦੁਨੀਆ ਤੋਂ ਤੁਰ ਜਾਂਦੇ ਨੇ, ਉਹ ਬੱਚੇ ਆਪਣੇ ਮਾਂ ਪਿਓ ਨੂੰ ਦੇਖਣ ਨੂੰ ਤਰਸਦੇ ਰਹਿੰਦੇ ਨੇ ਸਾਰੀ ਉਮਰ। ਦੋਸਤੋ, ਮਾਂ ਪਿਓ ਆਪਣੇ ਬੱਚਿਆਂ ਨੂੰ ਕਿੰਨੀਆਂ ਹੀ ਰੀਝਾਂ ਨਾਲ ਪਾਲਦਾ ਤੇ ਦੋਸਤੋ, ਜਦੋਂ ਵੱਡੇ ਹੋ ਜਾਂਦੇ ਨੇ, ਆਪਣੇ ਘਰ ਦੇ ਹਾਲਾਤਾਂ ਨੂੰ ਸੈੱਟ ਕਰਨ ਦੇ ਲਈ ਦੇਖੋ ਮਾਂ ਪਿਓ ਵਿਦੇਸ਼ਾਂ ਵਿੱਚ ਤੋਰ ਦਿੰਦਾ ਤੇ ਜਦੋਂ ਇਸ ਸਮੇਂ ਮਾਂ ਪਿਓ ਨੂੰ ਬੱਚੇ ਆ ਕੇ ਮਿਲਦੇ ਆ ਤਾਂ ਦੇਖੋ ਕਿੰਨਾ ਵਧੀਆ ਸਤਿਕਾਰ ਕਰਦੇ ਨੇ ਆਪਣੇ ਮਾਂ ਪਿਓ ਦਾ। ਵਿਦੇਸ਼ਾਂ ਵਿੱਚ ਆਪਣੇ ਮਾਂ ਪਿਓ ਦੀ ਯਾਦ ਤਾਂ ਬਹੁਤ ਆਉਂਦੀ ਹੈ, ਪਰ ਆਪਣੇ ਪਰਿਵਾਰ ਦੀ ਮਜਬੂਰੀਆਂ ਹੁੰਦੀਆਂ ਨੇ ਕੁਛ,
ਉਹਨਾਂ ਮਜਬੂਰੀਆਂ ਨੂੰ ਸਮਝਣਾ ਪੈਂਦਾ ਦੋਸਤੋ, ਫੇਰ ਹੀ ਜਾ ਕੇ ਘਰ ਚੱਲਦੇ ਨੇ।
ਹਾਂਜੀ ਦੋਸਤੋ, ਕੀ ਕਹਿਣਾ ਚਾਹੋਗੇ ਵੀਡੀਓ ਬਾਰੇ? ਕਮੈਂਟ ਬਾਕਸ 'ਚ ਆਪਣੇ ਵਿਚਾਰ ਜ਼ਰੂਰ ਦਿਓ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।